150 ਰੁਪਏ, 150 ਰੁਪਏ, 150 ਰੁਪਏ, ਲੈ ਜਾਓ 150 ਰੁਪਏ ਦਾ ਸੂਟ। ਉਹ ਲੱਗ ਗਈ ਸੇਲ Matu Shree Dastar Buttar road Qadian, 31 ਮਈ ਤੱਕ, ਦਿਨ ਸ਼ਨੀਵਾਰ ਤੱਕ ਆ ਜਾਓ।
ਚੱਕੋ ਦੁਪੱਟੇ ਨਾਲ ਸੂਟ 200 ਦਾ। ਓਏ ਮੈਚਿੰਗ ਸੂਟ ਦੁਪੱਟਾ ਨਾਲ 200 ਦਾ, 2-200 ਰੁਪਏ। ਓਏ ਆਹ ਦੇਖੋ ਜੀ, ਆਹ ਦੇਖੋ, ਆ ਗਿਆ ਪਿਓਰ ਕਾਟਨ ਦਾ ਸੂਟ। ਬਾਜ਼ਾਰਾਂ 'ਚ 1-1000 ਦਾ, ਇੱਥੇ ਮਿਲਣੇ 5-500 ਰੁਪਏ ਦੇ ਜੀ।
ਉਹ ਚਾਹੇ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਸਾਰਿਆਂ ਨੇ ਵੱਡੇ ਫਾਇਦੇ ਕਰਤੇ। ਬਾਜ਼ਾਰ 'ਚ 1700 ਦਾ, ਇੱਥੇ 750 ਦਾ ਸੂਟ।
ਆ ਚੱਕੋ ਜੀ ਅਮੀਰਾਂ ਦੀ ਚੋਇਸ। ਓਏ ਅਮੀਰ ਲੋਕੋ, ਤੁਹਾਡੀਆਂ ਜੇਬਾਂ ਤੇ ਦੁਕਾਨਦਾਰ ਡਾਕੇ ਨਾ ਮਾਰ ਲੈਣ। ਆ ਚੱਕੋ, ਜਿਹੜਾ ਬਾਜ਼ਾਰਾਂ 'ਚ 1750 ਦਾ, ਚੱਕੋ 1275 ਦਾ।
ਟੌਪ ਦੀਆਂ ਚੀਜ਼ਾਂ ਸਿਰਫ 1000 ਚ, ਸਿਰਫ 1000 ਰੁਪਏ ਦਾ ਸੂਟ ਦੇ ਰਹੇ, 1000 ਰੁਪਏ ਦਾ ਸੂਟ।
ਆ ਗਿਆ ਕੇਡੀ ਦਾ ਬ੍ਰਾਂਡ। ਮੈਂ ਕਹਿੰਦਾ ਚੈੱਕ ਕਰੋ ਦੁਪੱਟਾ, ਉਹ ਸੂਟ ਚੈੱਕ ਕਰੋ, ਨਾ 3000 ਨਾ 4000, 1500 ਰੁਪਏ ਦਾ।